ਸਤਿਨਾਮ। ਸ੍ਰੀ ਵਾਹਿਗੁਰੂ ਸਾਹਿਬ ਜੀਓ। ਹਮ ਅਵਗੁਣ ਭਰੇ ਏਕ ਗੁਣ ਨਾਹੀ। ਅੰਮ੍ਰਿਤ ਛੋਡ ਬਿਖੈ ਬਿਖ ਖਾਹੀ। ਮਾਇਆ ਮੋਹ ਭਰਮ ਪੈ ਭੁੱਲੇ। ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ। ਰਹਿ ਮਿਲੰਤ ਜਮ ਤਰਾਸ ਮਟਾਈ। ਇਕ ਅਰਦਾਸ ਭਟ ਕੀਰਤ ਕੀ। ਗੁਰ ਰਾਮਦਾਸ ਰਖੋ ਸਰਣਾਈ। ਇਕ ਅਰਦਾਸ ਭਟ ਕੀਰਤ ਕੀ, ਗੁਰ ਰਾਮਦਾਸ ਰਖੋ ਸਰਣਾਈ। ਸੋ ਕਹੁ ਟਲ ਗੁਰ ਸੇਵੀਐ, ਅਹਨਿਸ ਸਹਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਗੁਜਰੀ ਮਹੱਲਾ ਪੰਜਵਾਂ, ਘਰ ਚੌਥਾ।
ਚਉਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਛਾਡ ਸਗਲ ਸਿਆਣਪਾ, ਸਾਧ ਸਰਣੀ ਆਓ। ਪਾਰ ਬ੍ਰਹਮ ਪਰਮੇਸ਼ਰ ਪ੍ਰਭ ਕੇ ਗੁਣ ਗਾਓ। ਛਾਡ ਸਗਲ ਸਿਆਣਪਾ, ਸਾਧ ਸਰਣੀ ਆਓ। ਪਾਰ ਬ੍ਰਹਮ ਪਰਮੇਸ਼ਰ ਪ੍ਰਭ ਕੇ ਗੁਣ ਗਾਓ। ਰੇ ਚਿਤ ਚਰਨ ਕਮਲ ਅਰਾਧ, ਸਰਬ ਸੁਖ ਕਲਿਆਣ ਪਾਵਹਿ, ਮਿਟੈ ਸਗਲ ਉਪਾਦ। ਰਹਾਉ। ਮਾਤ ਪਿਤਾ ਸੁਤ ਮੀਤ ਭਾਈ, ਤਿਸ ਬਿਨਾ ਨਹੀਂ ਕੋਏ। ਏਤ ਓਤ ਜੀ ਨਾਲ ਸੰਗੀ, ਸਰਬ ਰਵਿਆ ਸੋਏ। ਕੋਟ ਜਤਨ ਉਪਾਵ ਮਿਥਿਆ, ਕਛੁ ਨ ਆਵੈ ਕਾਮ। ਸਰਣ ਸਾਧੂ ਨਿਰਮਲਾ ਗਤ ਹੋਏ ਪ੍ਰਭ ਕੈ ਨਾਮ। ਅਗੰਮ ਦਿਆਲ ਪ੍ਰਭ ਉੱਚਾ, ਸਰਣ ਸਾਧੂ ਜੋਗ। ਤਿਸ ਪਰਾਪਤ ਨਾਨਕਾ, ਜਿਸ ਲਿਖਿਆ ਧੁਰ ਸੰਜੋਗ। ਅਗੰਮ ਦਿਆਲ ਪ੍ਰਭ ਉੱਚਾ, ਸਰਣ ਸਾਧੂ ਜੋਗ। ਤਿਸ ਪਰਾਪਤ ਨਾਨਕਾ, ਜਿਸ ਲਿਖਿਆ ਧੁਰ ਸੰਜੋਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੇ ਪਾਵਨ ਚਰਨਾਂ ਦੇ ਵਿੱਚ ਹਾਜ਼ਰੀਆਂ ਭਰ ਰਹੇ ਗੁਰੂ ਸਵਾਰੀ ਸਤ ਸੰਗਤ ਜੀਓ, ਆਓ, ਜੋ ਅੰਮ੍ਰਿਤ ਵੇਲੇ ਸਤਿਗੁਰਾਂ ਨੇ ਕਿਰਪਾ ਕੀਤੀ ਹੈ, ਸ਼ਬਦ ਦੀ ਬਖਸ਼ਿਸ਼ ਹੋਈ ਹੈ, ਜੋ ਆਪਾਂ ਹੁਕਮਨਾਮਾ ਸਾਹਿਬ ਦੇ ਵਿੱਚ ਸਰਵਣ ਕੀਤੇ ਨੇ, ਆਓ ਇਹਨਾਂ ਪਾਵਨ ਬਚਨਾਂ ਦੀ ਵਿਚਾਰ ਕਰੀਏ। ਸੋ ਕੁਝ ਸਮਾਂ ਸਾਰੀਆਂ ਸੰਗਤਾਂ ਮਨੋਬਿਰਤੀਆਂ ਇਕਾਗਰ ਕਰੋ। ਸ਼ਬਦ ਦੇ ਵਿੱਚ ਸੁਰਤ ਨੂੰ ਜੋੜਨ ਦਾ ਯਤਨ ਕਰੀਏ, ਤਾਂ ਜੋ ਅੰਮ੍ਰਿਤ ਵੇਲੇ ਜੋ ਸਾਨੂੰ ਹੁਕਮ ਹੋਇਆ, ਉਹ ਸਮਝ ਦੇ ਵਿੱਚ ਆ ਜਾਣ ਜੀ। ਅੱਜ ਪਾਵਨ ਸ਼ਬਦ ਜੋ ਸਤਿਗੁਰਾਂ ਨੇ ਕਿਰਪਾ ਕੀਤੀ, ਗੁਜਰੀ ਰਾਗ ਦੇ ਵਿੱਚ ਹਨ। ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਉਚਾਰਨ ਕੀਤੇ ਹਨ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ 501 ਅੰਗ ਤੇ ਦਰਜ ਹਨ। ਤੇ ਆਓ ਸਾਰੀ ਸੰਗਤ ਰਲ ਕੇ ਫਤਿਹ ਦੀ ਸਾਂਝ ਪਾਓ, ਕੋਈ ਰਸਨਾ ਵਾਂਝੀ ਨਾ ਰਵੇ ਜੀ। ਸਾਰੀਆਂ ਸੰਗਤਾਂ ਗੱਜ ਵੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਜਰੀ ਮਹੱਲਾ ਪੰਜਵਾਂ, ਘਰ ਚੌਥਾ, ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਛਾਡ ਸਗਲ ਸਿਆਣਪਾਂ, ਸਾਧ ਸਰਣੀ ਆਓ। ਗੁਰੂ ਅਰਜਨ ਦੇਵ ਜੀ ਆਪਾਂ ਨੂੰ ਉਪਦੇਸ਼ ਦਿੰਦੇ ਪਏ ਨੇ। ਕਹਿਣ ਲੱਗੇ, ਛੱਡ ਸਿਆਣਪ, ਸਗਲ ਸਿਆਣਪਾਂ, ਸਾਧ ਸਰਣੀ ਆਓ। ਕਹਿਣ ਲੱਗੇ, ਓ ਮਨਾ, ਜੀਵਨ ਜੁਗਤ ਪ੍ਰਾਪਤ ਕਰਨ ਵਾਸਤੇ ਆਪਣੇ ਮਨ ਮਰਜ਼ੀ ਦੀਆਂ ਆਪਣੀਆਂ ਸਾਰੀਆਂ ਸਿਆਣਪਾਂ ਛੱਡ। ਸਹਸ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੈ ਨਾਲ। ਸਤਿਗੁਰ ਕਹਿੰਦੇ, ਭਾਈ ਗੱਲ ਸੁਣ, ਜੀਵਨ ਜੁਗਤ ਪ੍ਰਾਪਤ ਕਰਨ ਵਾਸਤੇ ਆਪਣੀਆਂ ਸਾਰੀਆਂ ਸਿਆਣਪਾਂ ਛੱਡ ਦੇ ਤੇ ਗੁਰੂ ਦਾ ਆਸਰਾ ਲੈ, ਗੁਰੂ ਦੀ ਸਿੱਖਿਆ ਉੱਤੇ ਤੁਰ।
ਪਰਮੇਸ਼ਰ ਪਾਰ ਬ੍ਰਹਮ ਪ੍ਰਭੂ ਦੇ ਗੁਣਾਂ ਨੂੰ ਗਾਉਂਦਾ ਰਹਿ। ਸਤਿਗੁਰ ਕਹਿੰਦੇ, ਪਾਰ ਬ੍ਰਹਮ ਪਰਮੇਸ਼ਰ ਪ੍ਰਭ ਕੇ ਗੁਣ ਗਾਓ। ਕਹਿੰਦੇ ਉਸ ਨਿਰੰਕਾਰ ਦੇ ਗੁਣਾਂ ਨੂੰ ਗਾਉਂਦਾ ਰਿਹਾ ਕਰ। ਆਪਣੀਆਂ ਆਪ ਦੀਆਂ ਸਿਆਣਪਾਂ ਛੱਡ ਵੀ ਮੈਂ ਐਂ ਕਰ ਦੇਣਾ ਹੁੰਨਾ, ਮੈਂ ਐਂ ਕਰ ਦੇਣਾ। ਸਿਆਣਪਾਂ ਆਪਦੀਆਂ ਚਤੁਰਾਈਆਂ ਸਿਆਣਪਾਂ ਛੱਡ ਕੇ ਗੁਰੂ ਦਾ ਆਸਰਾ ਲੈ ਤੇ ਗੁਰੂ ਦੇ ਗੁਣਾਂ ਨੂੰ ਸਦਾ ਗਾਉਂਦਾ ਰਿਹਾ ਕਰ। ਰੇ ਚਿਤ ਚਰਨ ਕਮਲ ਆਰਾਧ। ਓ ਮੇਰਿਆ ਮਨਾ, ਪਰਮਾਤਮਾ ਦੇ ਸੋਹਣੇ ਕੋਮਲ ਚਰਨਾਂ ਦੀ ਆਰਾਧਨਾ ਕਰਿਆ ਕਰ। ਸਰਬ ਸੁਖ ਕਲਿਆਣ ਪਾਵਹਿ, ਮਿਟੈ ਸਗਲ ਉਪਾਦ। ਸਤਿਗੁਰ ਕਹਿੰਦੇ ਸਾਰੇ ਸੁੱਖ ਆਨੰਦ ਹਾਸਲ ਕਰ ਲੇਗਾ ਜਦੋਂ ਗੁਰੂ ਦੇ ਦੱਸੇ ਰਾਹ ਤੇ ਚੱਲੇਗਾ ਭਾਈ, ਪਰਮਾਤਮਾ ਦੇ ਚਰਨਾਂ ਨੂੰ ਆਪਣੇ ਅੰਦਰ ਵਸਾਵੇਂਗਾ ਤੇ ਫਿਰ ਸਾਰੇ ਆਨੰਦ, ਸਾਰੇ ਸੁੱਖ ਤੈਨੂੰ ਹਾਸਲ ਹੋ ਜਾਣਗੇ। ਸਿਮਰਨ ਦੀ ਬਰਕਤ ਨਾਲ ਤੇਰੇ ਸਰੀਰ ਦਾ ਹਰੇਕ ਰੋਗ ਵੀ ਮਿਟ ਜਾਏਗਾ। ਮਾਤ ਪਿਤਾ ਸੁਤ ਮੀਤ ਭਾਈ, ਤਿਸ ਬਿਨਾ ਨਹੀਂ ਕੋਏ। ਸਤਿਗੁਰ ਕਹਿੰਦੇ ਭਾਈ ਗੱਲ ਸੁਣਾ, ਜਿੱਥੇ ਤੂੰ ਮਨ ਲਾਈ ਬੈਠਾ ਨਾ, ਇਹ ਮੇਰਾ ਪਰਿਵਾਰ ਹੈ। ਤੇ ਸਤਿਗੁਰ ਕਹਿੰਦੇ ਮਾਤ ਪਿਤਾ ਸੁਤ ਮੀਤ ਭਾਈ ਤਿਸ ਬਿਨਾ ਨਹੀਂ ਕੋਏ। ਉਹ ਮਨਾ, ਮਾਂ ਪਿਓ, ਪੁੱਤਰ, ਮਿੱਤਰ, ਭਰਾ, ਪਰਮਾਤਮਾ ਤੋਂ ਬਿਨਾ ਕੋਈ ਸਾਥ ਨਿਭਣ ਵਾਲਾ ਨਹੀਂ। ਇਹ ਸਾਰੇ ਤੇਰੇ ਇਸ ਦੁਨੀਆਦਾਰੀ ਦੇ ਸਾਥੀ ਨੇ। ਜਿੰਨੀ ਦੇਰ ਤੇਰੇ ਅੰਦਰ ਸਵਾਸ ਚੱਲਦਾ, ਮਾਂ ਪਿਓ, ਭੈਣ ਭਰਾ ਸਾਰੇ ਤੇਰੇ ਨੇ, ਪਰ ਜਦੋਂ ਹੀ ਜਬ ਹੀ ਹੰਸ ਤਜੀ ਇਹ ਕਾਇਆ, ਇੱਥੋਂ ਤੱਕ ਸਤਿਗੁਰ ਕਹਿੰਦੇ ਜਿਹੜੀ ਤੇਰੇ ਹਰ ਸਮੇਂ ਨਾਲ ਲੱਗੀ ਰਹਿੰਦੀ ਘਰ ਵਾਲੀ, ਉਹ ਵੀ ਪ੍ਰੇਤ ਪ੍ਰੇਤ ਕਰ ਭਾਗੀ, ਉਹ ਵੀ ਕਹਿੰਦੇ ਪ੍ਰੇਤ ਪ੍ਰੇਤ ਕਹਿ ਕੇ ਭੱਜ ਜਾਏਗੀ, ਇੱਥੇ ਕੋਈ ਨਹੀਂ ਤੇਰਾ। ਇਸ ਵਾਸਤੇ ਪਰਮਾਤਮਾ ਦੇ ਗੁਣਾਂ ਨੂੰ ਗਾ। ਤੇ ਸਤਿਗੁਰੂ ਜੀ ਬੜੇ ਪਿਆਰ ਨਾਲ ਸਮਝਾਉਂਦੇ ਹਨ। ਈਤ ਊਤ ਜੀ ਨਾਲ ਸੰਗੀ ਸਰਬ ਰਵਿਆ ਸੋਏ। ਜਿਹੜਾ ਪਰਮਾਤਮਾ ਸਾਰੀ ਸ੍ਰਿਸ਼ਟੀ ਵਿੱਚ ਵਿਆਪਕ ਹੈ, ਉਹੀ ਇਸ ਲੋਕ ਤੇ ਪਰਲੋਕ ਵਿੱਚ ਜ਼ਿੰਦਗੀ ਦੇ ਨਾਲ ਰਹਿਣ ਵਾਲਾ ਸਾਥੀ ਹੈ ਭਾਈ। ਉਹੀ ਪਰਮਾਤਮਾ ਹੀ ਇੱਕ ਸਾਥੀ ਹੈ। ਇਸ ਵਾਸਤੇ ਉਹਦੇ ਨਾਲ ਪਿਆਰ ਪਾ। ਧੰਨ ਗੁਰੂ ਅਰਜਨ ਦੇਵ ਜੀ ਬਚਨ ਕਰਦੇ ਨੇ। ਕੋਟ ਜਤਨ ਉਪਾਵ ਮਿਥਿਆ ਕਛੂ ਨ ਆਵੈ ਕਾਮ।
ਓ ਮਨਾ, ਆਤਮਿਕ ਪਵਿੱਤਰਤਾ ਵਾਸਤੇ ਗੁਰੂ ਦੀ ਸ਼ਰਨ ਤੋਂ ਬਿਨਾ ਹੋਰ ਕਰੋੜਾਂ ਹੀ ਯਤਨ ਉਪਾਵ ਸਾਰੇ ਤੇਰੇ ਬੇਅਰਥ ਨੇ। ਜਿੰਨੇ ਮਰਜ਼ੀ ਤੂੰ ਹੋਰ ਯਤਨ ਕਰ, ਸਾਰੇ ਬੇਅਰਥ ਨੇ। ਆਤਮਾ ਨੂੰ ਪਵਿੱਤਰਤਾ ਵਾਸਤੇ ਗੁਰੂ ਦੀ ਸ਼ਰਨ ਵਿੱਚ ਆਉਣਾ ਪਵੇਗਾ। ਪਵਿੱਤਰਤਾ ਵਾਸਤੇ ਇਹਨਾਂ ਵਿੱਚੋਂ ਤੇਰੇ ਹੋਰ ਕੋਈ ਤੇਰੇ ਆਪਦੇ ਕੀਤੇ ਹੋਏ ਯਤਨ ਕੋਈ ਕੰਮ ਨਹੀਂ ਆਉਣਗੇ। ਇੱਕ ਗੁਰੂ ਦੀ ਸ਼ਰਨ ਵਿੱਚ ਆ ਕੇ ਹੀ ਤੇਰਾ ਮਨ ਪਵਿੱਤਰ ਹੋ ਸਕਦਾ ਹੈ। ਸਰਣ ਸਾਧੂ ਨਿਰਮਲਾ, ਗਤ ਹੋਏ ਪ੍ਰਭ ਕੈ ਨਾਮ। ਸਤਿਗੁਰ ਕਹਿੰਦੇ, ਗੁਰੂ ਦੀ ਸ਼ਰਨ ਪਿਆ ਹੀ ਮਨੁੱਖ ਪਵਿੱਤਰ ਜੀਵਨ ਵਾਲਾ ਬਣ ਸਕਦਾ ਹੈ। ਪਰਮਾਤਮਾ ਦੇ ਨਾਮ ਵਿੱਚ ਜੁੜਿਆ ਹੀ ਉੱਚੀ ਆਤਮਿਕ ਅਵਸਥਾ ਬਣ ਸਕਦੀ ਹੈ ਜੀ। ਅਗਮ ਦਿਆਲ ਪ੍ਰਭ ਉੱਚਾ, ਸਰਣ ਸਾਧੂ ਜੋਗ। ਹੇ ਨਾਨਕ, ਦਇਆਵਾਨ ਪਰਮਾਤਮਾ ਸਭ ਵਿਅਕਤੀਆਂ ਤੋਂ ਉੱਚਾ ਹੈ, ਉਹ ਅਪਹੁੰਚ ਹੈ। ਗੁਰਮੁਖਾਂ ਨੂੰ ਆਪਣੀ ਸ਼ਰਨ ਵਿੱਚ ਰੱਖਣ ਤੇ ਉਪਾਧੀਆਂ ਤੋਂ ਬਚਾਉਣ ਦੀ ਸਮਰੱਥਾ ਰੱਖਣ ਵਾਲਾ ਹੈ। ਤਿਸ ਪ੍ਰਾਪਤ ਨਾਨਕਾ, ਜਿਸ ਲਿਖਿਆ ਧੁਰ ਸੰਜੋਗ। ਪਰ ਉਹ ਪਰਮਾਤਮਾ ਉਸੇ ਮਨੁੱਖ ਨੂੰ ਮਿਲ ਸਕਦਾ ਭਾਈ, ਜਿਹਦੇ ਮੱਥੇ ਉੱਤੇ ਧੁਰ ਦਰਗਾਹ ਤੋਂ ਮਿਲਾਪ ਦਾ ਸੰਜੋਗ ਲਿਖਿਆ ਹੋਵੇ, ਜਿਹਦੇ ਮੱਥੇ ਤੇ ਪਰਮਾਤਮਾ ਨੇ ਧੁਰ ਦਰਗਾਹ ਤੋਂ ਲਿਖਿਆ ਹੋਇਆ ਹੈ ਵੀ ਇਹਨੇ ਮਿਲਾਪ ਕਰਨਾ ਮੇਰੇ ਨਾਲ। ਸਤਿਗੁਰ ਕਹਿੰਦੇ ਉਹਨੂੰ ਹੀ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ। ਸੋ ਇਸ ਵਾਸਤੇ ਮੇਰੇ ਸਤਿਗੁਰ ਜੀ ਕਹਿੰਦੇ, ਬੰਦਿਆ, ਪਰਮਾਤਮਾ ਦੀ ਸ਼ਰਨ ਦੇ ਵਿੱਚ ਆ ਜਾ, ਇੱਥੇ ਆ ਕੇ ਹੀ ਤੇਰਾ ਭਲਾ ਹੋਣਾ ਹੈ। ਹੋਰ ਆਪਣੇ ਮਨ ਦੀਆਂ ਚਤੁਰਾਈਆਂ ਜਿਹੜੀਆਂ ਤੂੰ ਕਰਦਾ ਫਿਰਦਾ ਹੈ, ਸਤਿਗੁਰ ਕਹਿੰਦੇ, ਭਾਈ ਇਹ ਕਿਸੇ ਕੰਮ ਨਹੀਂ ਤੇਰੇ ਆਉਣੀਆਂ, ਇਹ ਤੈਨੂੰ ਲੈ ਬਹਿਣਗੀਆਂ। ਸੋ ਇਸ ਵਾਸਤੇ ਸਦਾ ਨਿਰੰਕਾਰ ਦੀ ਬੰਦਗੀ ਕਰ, ਗੁਰੂ ਦੀ ਸ਼ਰਨ ਵਿੱਚ ਆ ਕੇ ਹੀ ਤੇਰਾ ਪਾਰ ਉਤਾਰਾ ਹੋ ਸਕਦਾ ਹੈ। ਸੋ ਅੱਜ ਦੇ ਪਾਵਨ ਸ਼ਬਦ ਦੇ ਵਿੱਚ ਸਤਿਗੁਰੂ ਜੀ ਨੇ ਆਪਾਂ ਨੂੰ ਇਹੀ ਸਿੱਖਿਆ ਦਿੱਤੀ ਹੈ। ਕਹਿੰਦੇ, ਕੋਟ ਜਤਨ ਉਪਾਵ ਮਿਥਿਆ, ਕਛੂ ਨਾ ਆਵੈ ਕਾਮ। ਆਤਮਿਕ ਪਵਿੱਤਰਤਾ ਵਾਸਤੇ ਗੁਰੂ ਦੀ ਸ਼ਰਨ ਤੋਂ ਬਿਨਾ ਕਰੋੜਾਂ ਹੀ ਯਤਨ ਤੇ ਉਪਾਵ ਵਿਅਰਥ ਨੇ। ਪਵਿੱਤਰਤਾ ਵਾਸਤੇ ਇਹਨਾਂ ਵਿੱਚੋਂ ਕੋਈ ਵੀ ਤੇਰੇ ਕੰਮ ਨਹੀਂ ਆਏਗੀ। ਇਸ ਵਾਸਤੇ ਗੁਰੂ ਦੀ ਸ਼ਰਨ ਪਿਆ ਹੀ ਮਨੁੱਖ ਪਵਿੱਤਰ ਜੀਵਨ ਵਾਲਾ ਹੋ ਸਕਦਾ ਹੈ। ਪਰਮਾਤਮਾ ਦੇ ਨਾਮ ਵਿੱਚ ਜੁੜਿਆ ਹੀ ਉੱਚੀ ਆਤਮਿਕ ਅਵਸਥਾ ਬਣ ਸਕਦੀ ਹੈ। ਸੋ ਇਸ ਵਾਸਤੇ ਆਪਾਂ ਸਾਰਿਆਂ ਨੂੰ ਇਹੀ ਉਪਦੇਸ਼ ਹੈ ਭਾਈ ਕਿ ਮਨ ਦੀ ਆਪਣੀ ਸਿਆਣਪ ਛੱਡ ਕੇ ਤੂੰ ਗੁਰੂ ਦੇ ਚਰਨਾਂ ਵਿੱਚ ਜੁੜ। ਜੋ ਗੁਰੂ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਜਿਹੜੇ ਬਚਨ ਸਾਡੇ ਸਤਿਗੁਰੂ ਆਪਾਂ ਨੂੰ ਸਮਝਾਉਂਦੇ ਨੇ ਭਾਈ, ਉਹ ਬਚਨਾਂ ਨੂੰ ਮੰਨ ਕੇ ਜੀਵਨ ਦੇ ਵਿੱਚ ਲਾਗੂ ਕਰੀਏ ਤਾਂ ਸਾਡਾ ਦੁਨੀਆ ਤੇ ਆਉਣਾ ਸਫਲਾ ਹੋਵੇਗਾ। ਸੋ ਅੱਜ ਦੇ ਪਾਵਨ ਸ਼ਬਦ ਦੀ ਬਖਸ਼ਿਸ਼ ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਵੱਲੋਂ ਹੋਈ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਕਰਤਾ ਪੁਰਖ ਨਿਰਵੈਰ ਅਜੂਨੀ ਸੈਭੰ ਜਪ ਜੁਗਾਦਿ ਸੱਚ ਨਾਨਕ ਹੋਸੀ। ਇੱਕ ਓੰਕਾਰ ਕਰਤਾ ਪੁਰਖ ਨਿਰਵੈਰ ਅਜੂਨੀ ਸੈਭੰ ਜਪ ਜੁਗਾਦਿ ਸੱਚ ਨਾਨਕ ਹੋਸੀ। ਇੱਕ ਓੰਕਾਰ ਕਰਤਾ ਪੁਰਖ ਨਿਰਵੈਰ ਅਜੂਨੀ ਸੈਭੰ ਜਪ ਜੁਗਾਦਿ ਸੱਚ ਨਾਨਕ ਹੋਸੀ। ਇੱਕ ਓੰਕਾਰ ਕਰਤਾ ਪੁਰਖ ਨਿਰਵੈਰ ਅਜੂਨੀ ਸੈਭੰ ਜਪ ਜੁਗਾਦਿ ਸੱਚ ਨਾਨਕ ਹੋਸੀ। ਇੱਕ ਓੰਕਾਰ।
ਕਰਤਾ ਪੁਰਖ ਨਿਰਵੈਰ ਅਜੂਨੀ ਸੈਭੰ ਜਪ ਜੁਗਾਦਿ ਸੱਚ ਨਾਨਕ ਹੋਸੀ। ਇੱਕ ਓੰਕਾਰ ਕਰਤਾ ਪੁਰਖ ਨਿਰਵੈਰ ਅਜੂਨੀ ਸੈਭੰ ਜਪ ਜੁਗਾਦਿ ਸੱਚ ਨਾਨਕ ਹੋਸੀ। ਇੱਕ ਓੰਕਾਰ ਕਰਤਾ ਪੁਰਖ ਨਿਰਵੈਰ ਅਜੂਨੀ ਸੈਭੰ ਜਪ ਜੁਗਾਦਿ ਸੱਚ ਨਾਨਕ ਹੋਸੀ ਭੀ ਸੱਚ। ਲੇਖੈ ਕਤੈ ਨ ਛੁਟੀਐ, ਖਿਨ ਖਿਨ ਭੁੱਲਣ ਬਖਸ਼ਣਹਾਰ ਬਖਸ਼ ਲੈ ਨਾਨਕ। ਅਸੀਂ ਖਤੇ ਬਹੁਤ ਕਮਾਵਦੇ, ਅੰਤ ਨ ਹਰ ਕਿਰਪਾ ਕਰਕੇ ਬਖਸ਼ ਲੇਹੁ, ਹਉ ਪਾਪੀ ਵੱਡ ਗੁਨਾਹਗਾਰ। ਹਰ ਕਿਰਪਾ ਕਰਕੇ ਬਖਸ਼ ਲੇਹੁ, ਹਉ ਪਾਪੀ ਵੱਡ ਗੁਨਾਹਗਾਰ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਦਿਵਸ ਰਾਤ ਦੁਇ ਦਾਈ ਦਾਇਆ ਖੇਲੈ। ਚੰਗਿਆਈਆਂ ਬੁਰਿਆਈਆਂ ਕਰਮੀ ਆਪੋ ਆਪਣੀ।
ਜਿਨੀ ਨਾਮ ਧਿਆਇਆ, ਨਾਨਕ ਤੇ ਮੁਖ ਉਜਲੇ ਕੇਤੀ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਸੰਗਤਾਂ ਨੂੰ ਬੇਨਤੀ ਹੈ ਜੀ, ਅੱਜ ਤਰੀਕ ਹੈ ਭਾਈ 30 ਅਕਤੂਬਰ, ਦਿਨ ਵੀਰਵਾਰ। ਦੇਸੀ ਮਹੀਨੇ ਕੱਤਕ ਦੀ ਅੱਜ 14 ਤਰੀਕ ਹੈ। ਅੱਜ 30 ਤਰੀਕ, ਦਿਨ ਵੀਰਵਾਰ, ਕੱਤਕ ਦੀ ਭਾਈ 14 ਤਰੀਕ ਹੈ। ਤੇ ਜਿਨ੍ਹਾਂ ਸੰਗਤਾਂ ਦੀ ਅੱਜ ਸੇਵਾ ਦੇਗ ਦੀ ਸਰਦਾਰ ਯੁਵਰਾਜ ਸਿੰਘ ਸਨ ਆਫ ਸਰਦਾਰ ਹਰਜੀਤ ਸਿੰਘ ਦੇ ਪਰਿਵਾਰ ਵੱਲੋਂ, ਕੱਲ੍ਹ ਨੂੰ ਜੋ ਅੰਮ੍ਰਿਤ ਵੇਲੇ ਸੇਵਾ ਦੇਗ ਦੀ ਹੈ, ਉਹ ਹੈ ਜੀ ਸਰਦਾਰ ਪ੍ਰੇਮ ਸਿੰਘ ਸਨ ਆਫ ਸਰਦਾਰ ਜਸਵੰਤ ਸਿੰਘ ਦੇ ਪਰਿਵਾਰ ਵੱਲੋਂ। ਕੱਲ੍ਹ ਨੂੰ ਜੋ ਅੰਮ੍ਰਿਤ ਵੇਲੇ ਦੇਗ ਦੀ ਸੇਵਾ ਹੈ, ਉਹ ਸਰਦਾਰ ਪ੍ਰੇਮ ਸਿੰਘ ਸਨ ਆਫ ਸਰਦਾਰ ਜਸਵੰਤ ਸਿੰਘ ਦੇ ਪਰਿਵਾਰ ਵੱਲੋਂ। ਤੇ ਦੂਸਰੀ ਬੇਨਤੀ ਕਿ 5 ਤਰੀਕ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਆ ਰਹੇ ਨੇ ਤੇ ਜਿਨ੍ਹਾਂ ਦੀ ਖੁਸ਼ੀ ਦੇ ਵਿੱਚ ਆਪਾਂ 3 ਤਰੀਕ ਦਿਨ ਸੋਮਵਾਰ ਨੂੰ ਅਖੰਡ ਪਾਠ ਆਰੰਭ ਕਰਨੇ ਨੇ। 5 ਤਰੀਕ ਦਿਨ ਬੁੱਧਵਾਰ ਨੂੰ ਭੋਗ ਪਾਏ ਜਾਣਗੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਭਾਈ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਪਾਂ ਤਨ, ਮਨ, ਧਨ ਦੇ ਨਾਲ ਸੇਵਾ ਕਰਨੀ ਹੈ। ਸੋ ਸਾਰੀਆਂ ਸੰਗਤਾਂ ਵੱਧ ਤੋਂ ਵੱਧ ਸੇਵਾ ਵਿੱਚ ਹਿੱਸੇ ਪਾ ਕੇ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਨੂੰ ਸਫਲੇ ਕਰਿਆ ਜੇ। 1000 ਰੁਪਈਆ ਸਰਦਾਰ ਗੁਰਵੰਸ਼ ਸਿੰਘ ਸਨ ਆਫ ਸਰਦਾਰ ਸੁਖਪਾਲ ਸਿੰਘ ਦੇ ਪਰਿਵਾਰ ਵੱਲੋਂ ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ 'ਚ ਭੇਟਾ ਪਾਈ, ਸੇਵਾ ਪਾਈ ਹੈ। ਸੋ ਸਤਿਗੁਰ ਚੜ੍ਹਦੀ ਕਲਾ ਕਰਨ, ਹਰ ਮੈਦਾਨ ਫਤਿਹ, ਕਿਰਤ ਕਮਾਈ ਦੇ ਵਿੱਚ ਵਾਧੇ ਕਰਨ ਮੇਰੇ ਸਤਿਗੁਰੂ। ਸੋ ਇਸੇ ਤਰ੍ਹਾਂ ਹੋਰ ਵੀ ਵੱਧ ਤੋਂ ਵੱਧ ਸੰਗਤਾਂ ਹਿੱਸੇ ਪਾ ਕੇ ਆਪਣੇ ਦਸਾਂ ਨੌਹਾਂ ਦੀ ਕਿਰਤ ਨੂੰ ਸਫਲੇ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤ। ਸਾਰੀਆਂ ਸੰਗਤਾਂ ਜਪੋ ਜੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।